ਭਈਏ ਭਜਾਓ, ਪੰਜਾਬ ਬਚਾਓ, ਸਾਡੇ ਮੁਹਿੰਮ ਚੱਲੀ ਸੀਗੀ, ਇਹ ਚੱਲਦੀ ਰਹਿੰਦੀ ਹੈ।
ਉਹ ਸਕੂਲ ਨੇ ਮੇਰੀਆਂ ਜਿਹੜੀਆਂ ਹੈਗੀਆਂ ਯਾਦਾਂ ਤਾਜ਼ਾ ਕਰਤੀਆਂ। ਨੀਲਾ ਨਿਸ਼ਾਨ ਸਾਹਿਬ ਦੱਸਦਾ ਵੀ ਆਪਾਂ ਪੱਛਮ ਵੱਲ ਡੁੱਬਦਾ ਸੂਰਜ ਤੇ ਸਾਹਮਣੇ ਦਿਖਾਈ ਦਿੰਦੀ ਅਯੋਧਿਆ ਨਗਰੀ।
ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਧਾਰ।
ਪੂਰਨਪੁਰ ਤੋਂ ਦਸ ਕਿਲੋਮੀਟਰ ਪਿੱਛੇ ਇੱਕ ਸੋਹਣੀ ਸਵੇਰ ਤੇ ਹਲਕੀ ਹਲਕੀ ਜਿਹੜੀ ਹੈਗੀ ਧੁੰਦ ਹੈ ਇੱਥੇ। ਤਰਾਈ ਦਾ ਇਲਾਕਾ ਹੋਣ ਕਰਕੇ ਇੱਥੇ ਧੁੰਦ ਪੈਂਦੀ ਹੈ ਸਵੇਰੇ ਸਵੇਰੇ। ਠੰਡ ਨਹੀਂ ਮਹਿਸੂਸ ਹੋ ਰਹੀ, ਪਰ ਇਹ ਧੁੰਦ ਜੀ ਹੈਗੀ ਹੈ ਆਫਤ ਜਿਹੜੀ ਹੈਗੀ ਹੈ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਪੂਰਨਪੁਰ ਤੋਂ ਪਿੱਛੇ ਜਿਹੜਾ ਗੁਰੂ ਘਰ ਚ ਰੁਕੇ ਸੀ, ਉੱਥੋਂ ਵਿਚਾਲੇ ਪਾਤੇ ਆ ਤੇ ਉੱਥੋਂ ਅੱਗੇ ਇੱਕ ਸਕੂਲ ਆਇਆ ਤੇ ਉਹ ਸਕੂਲ ਨੇ ਮੇਰੀਆਂ ਜਿਹੜੀਆਂ ਹੈਗੀਆਂ ਯਾਦਾਂ ਤਾਜ਼ਾ ਕਰਤੀਆਂ। ਅਕਾਲ ਅਕੈਡਮੀ ਗੋਮਤੀ ਪੁਲ। ਸੋ ਗੋਮਤੀ ਦੀ ਇਹ ਅਕਾਲ ਅਕੈਡਮੀ ਹੈ ਤੇ ਅਕਾਲ ਅਕੈਡਮੀ ਦੇ ਵਿੱਚ ਲਗਭਗ ਮੈਂ ਢਾਈ ਸਾਲ ਪੜ੍ਹਾਇਆ ਹੈਗਾ। ਸੋ ਇਸ ਕਰਕੇ ਇਹ ਮੈਂ ਖੜ੍ਹ ਗਿਆ, ਇੱਥੇ ਰੁਕ ਗਿਆ। ਤੇ ਜਿਹੜਾ ਮੌਸਮ ਹੈ ਉਹ ਕਰਵਟ ਲੈ ਰਿਹਾ, ਉੱਤਰੀ ਭਾਰਤ ਦੇ ਮੈਦਾਨਾਂ 'ਚ ਬਦਲ ਰਿਹਾ, ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਇੱਕ ਬੇਨਤੀ ਤੁਹਾਨੂੰ ਹੋਰ ਕਰਨੀ ਸੀਗੀ ਸਾਰੇ ਭੈਣ ਭਰਾਵਾਂ ਨੂੰ, ਜਿਹੜੇ ਮੇਰੀ ਵੀਡੀਓ ਦੇਖਦੇ ਆ ਉਹ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਇਕੱਲੇ ਇਕੱਲੇ ਸ਼ੇਅਰ ਕਰਦੇ ਹੋ ਤਾਂ ਉਹਦਾ ਜਿਹੜਾ ਹੈਗਾ YouTube A I ਮੈਨੂੰ ਫਾਇਦਾ ਦਿੰਦੀ ਹੈ, ਪਰ ਜੇ ਇੱਕੋ ਲਿੰਕ ਨੂੰ ਮੈਂ ਬਾਹਲਿਆਂ ਨਾਲ ਸ਼ੇਅਰ ਕਰਦਾ ਤਾਂ ਉਹਦਾ ਯੂ ਆਈ ਜਿਹੜੀ YouTube the A I ਹੈ ਉਹਦਾ ਮੈਨੂੰ ਨੁਕਸਾਨ ਦਿੰਦੀ ਹੈ। ਸੋ ਏ ਆਈ ਭਾਈ ਪੂਰੀ ਸਤਰਕ ਹੈ। ਸੋ ਇਸ ਕਰਕੇ ਤੁਸੀਂ ਇਕੱਲੇ ਇਕੱਲੇ ਜੇ ਆਪਣੇ ਸਟੇਟਸ 'ਤੇ ਲਾਉਂਦੇ ਹੋ, ਸ਼ੇਅਰ ਕਰਦੇ ਹੋ ਲਿੰਕ ਨੂੰ, ਤਾਂ ਉਹਦਾ ਫਾਇਦਾ, ਸਪੋਰਟ, ਸਹਾਇਤਾ ਮੈਨੂੰ ਮਿਲਦੀ ਹੈ। ਸੋ ਤੁਹਾਡੀਆਂ ਸਹਾਇਤਾਵਾਂ ਦੇ ਨਾਲ ਆਪਾਂ ਇਹਨਾਂ ਦੂਰ ਦੁਰਾਡੇ ਦੀ ਥਾਵਾਂ 'ਤੇ ਘੁੰਮ ਰਹੇ ਹਾਂ ਤੇ ਉਮੀਦ ਕਰਦਾ ਕਿ ਅੱਗੇ ਤੋਂ ਵੀ ਇੱਦਾਂ ਹੀ ਤੁਸੀਂ ਮੇਰੀ ਸਹਾਇਤਾ ਤੇ ਮੇਰੇ ਜਿਹੜੇ ਪਿਆਰ ਸਤਿਕਾਰ ਦਿੰਦੇ ਰਹੋਗੇ। ਸੋ ਅੱਜ ਦਾ ਆਪਣਾ ਜਿਹੜਾ ਸਫ਼ਰ ਹੈ ਉਹ ਅਯੋਧਿਆ ਵੱਲ ਦਾ ਹੈ ਤੇ ਰਸਤੇ 'ਚ ਇੱਕ ਹੋਰ ਜਗ੍ਹਾ ਆਉਂਦੀ ਹੈ ਬਾਬਾ ਬਿਧੀ ਚੰਦ ਜੀ ਦੇ, ਜਿਹੜੇ ਜਿਨ੍ਹਾਂ ਨੇ ਆਪਣੇ ਚੋਲਾ ਤਿਆਗਿਆ ਸੀ ਜਿੱਥੇ ਲਖਨਊ ਦੇ ਕੋਲੇ। ਦੇਖਦੇ ਹਾਂ ਜੋ ਆਪਣੇ ਰਸਤੇ 'ਚ ਪੈਂਦੀ ਹੈ ਜਾਂ ਥੋੜ੍ਹੀ ਜਿਹੀ ਦੇ ਪਾਸੇ ਹੁੰਦੀ ਤਾਂ ਵੀ ਉਹ ਦੇਖਾਂਗੇ ਆਪਾਂ। ਸੋ ਚੱਲਦੇ ਹਾਂ ਇੱਥੋਂ ਅੱਗੇ।
ਨੀਲਾ ਨਿਸ਼ਾਨ ਸਾਹਿਬ ਦੱਸਦਾ ਵੀ ਆਪਾਂ ਨਿਹੰਗ ਸਿੰਘਾਂ ਦੇ ਪੜਾਅ ਤੇ ਆ। ਤੇ ਸਾਹਮਣੇ ਖੜੇ ਘੋੜੇ ਤੇ ਇੱਧਰ ਗੁਰੂ ਘਰ ਦਾ ਦਰਬਾਰ, ਗੁਰਦੁਆਰਾ ਤੰਬੂ ਸਾਹਿਬ, ਕੁਠਾਰ ਤੋਂ ਥੋੜ੍ਹਾ ਪਿੱਛੇ ਆ, ਉੱਥੇ ਖੜੇ ਆ ਆਪਾਂ। ਭੁਜੰਗੀ ਸਿੰਘਾਂ। ਕਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ। ਜਹ ਜਾਈਏ ਤਹ ਸੁਹੇਲੇ। ਖਾਲਸੇ ਜੰਗਲ 'ਚ ਮੰਗਲ ਲਾਈ ਬੈਠੇ ਆ। ਧੰਨ ਭਾਗ ਹੋ ਗਏ ਆਪਾਂ ਉਹਨਾਂ ਦੇ ਦਰਸ਼ਨ ਕਰਕੇ। ਪ੍ਰਸ਼ਾਦਾ ਪਾਣੀ ਛਕਾਤਾ ਬਾਬਿਆਂ ਨੇ ਤੇ ਗੱਲਾਂ ਬਾਤਾਂ ਸੁਣਾਤੀਆਂ। ਇਹ ਵੀ ਦੱਸਤਾ ਭਾਈ ਵੀ ਜੰਗਲ 'ਚ ਬੈਠੇ ਆ ਤੇ ਇੱਕ ਸ਼ੇਰ ਕਹਿੰਦੇ ਸਾਹਮਣੇ ਇੱਧਰ ਕੋਈ ਪਾਣੀ ਦੀ ਜਗ੍ਹਾ ਹੈ, ਉੱਥੇ ਸਵੇਰੇ ਦੋ ਤਿੰਨ ਵਜੇ ਰੋਜ਼ ਕਹਿੰਦੇ ਪਾਣੀ ਪੀਣ ਆਉਂਦਾ। ਸੋ ਖਾਲਸਿਆਂ ਦਾ ਡੇਰਾ ਭਾਈ ਐਂ ਜੰਗਲ 'ਚ ਹੀ ਹੁੰਦਾ। ਗੋਲਾ ਗੋਰਖਪੁਰ ਤੋਂ ਪਹਿਲਾਂ ਇੱਕ ਪੰਪ ਆਉਂਦਾ ਹੈ ਤੇ ਪੰਪ ਤੋਂ ਤੇਲ ਪਵਾਇਆ ਜਾਊਗਾ ਤੇ ਉਹਨੇ ਹੱਥ ਮਾਰਤਾ ਵੀ ਹੈ ਨਹੀਂ ਜੀ ਤੇਲ। ਚਲੋ ਜੀ, ਇਹ ਹੋ ਸਕਦਾ ਵੀ ਹੋ ਸਕਦਾ ਗੋਲਾ ਗੋਰਖਪੁਰ ਕੋਲੇ ਜਾ ਕੇ ਪਵਾਇਆ ਜਾਵੇ। ਇਸ ਵਕਤ ਆਪਾਂ ਪਹੁੰਚੇ ਹਾਂ ਗੋਲਾ ਤੇ ਸੱਜੇ ਹੱਥ ਸ਼ਾਹਜਹਾਨਪੁਰ, ਸਾਹਮਣੇ ਲਖਨਊ। ਲਖਨਊ ਦਾ ਭਾਵ ਲਖੀਮਪੁਰ ਖੀਰੀ। ਲਖੀਮਪੁਰ ਖੀਰੀ ਤੋਂ ਆਪਾਂ ਪਰੇ ਨੂੰ ਹੋ ਜਾਂਗੇ, ਲਖਨਊ ਨਹੀਂ ਜਾਂਦੇਗੇ ਕਿਉਂਕਿ ਲਖਨਊ ਜਿਹੜਾ ਹੈਗਾ ਉਹ ਬਿਲਕੁਲ ਹੀ ਡੀਪ ਉੱਤਰ ਪ੍ਰਦੇਸ਼ ਚ ਲੈ ਜਾਂਦਾ। ਆਪਾਂ ਉੱਪਰੋਂ ਉੱਪਰੋਂ ਹੋ ਕੇ ਨੇਪਾਲ ਵਾਲੇ ਪਾਸੇ ਦੀ ਬਿਹਾਰ ਇੰਟਰ ਕਰ ਜਾਂਗੇ। ਅਜੇ ਇੱਕ ਦਿਨ ਹੋਰ ਆਪਣਾ ਉੱਤਰ ਪ੍ਰਦੇਸ਼ ਦੇ ਵਿੱਚ ਲੱਗੂਗਾ, ਫਿਰ ਆਪਾਂ ਅਗਲੇ ਦਿਨ ਬਿਹਾਰ 'ਚ ਦਾਖਲ ਹੋਵਾਂਗੇ। क्या रेट है आपके यहाँ पे? क्या रेट है पेट्रोल का?
ਪੰਚਾਨਵੇਂ ਉੱਨੀ।
ਪਚਾਨਵੇਂ ਉੱਨੀ।
ਆਪਾਂ ਲਖੀਮਪੁਰ ਖੀਰੀ ਤੋਂ ਪਿੱਛੇ ਖੜ੍ਹੇ ਹਾਂ ਪ੍ਰਧਾਨ ਨਾਂ ਦੀ ਜਗ੍ਹਾ ਤੇ। ਇੱਥੋਂ ਆਪਾਂ ਤੇਲ ਪਵਾਇਆ ਤੇ ਤੇਲ ਪਵਾਉਣ ਤੋਂ ਬਾਅਦ ਆਪਾਂ ਹੁਣ ਲਖੀਮਪੁਰ ਖੀਰੀ ਨੂੰ ਕ੍ਰੋਸ ਕਰਾਂਗੇ। ਲੀਮ ਲਖੀਮਪੁਰ ਖੀਰੀ ਕ੍ਰੋਸ ਕਰਕੇ ਹੁਣ ਦੋ ਤਿੰਨ ਦੋ ਦੁਚਿੱਤੀਆਂ ਮਨ ਦੇ ਵਿੱਚ। ਦੁਚਿੱਤੀ ਤਾਂ ਵੈਸੇ ਇੱਕ ਹੀ ਹੁੰਦੀ ਹੈ, ਦੁਚਿੱਤੀਆਂ ਦੋ ਨਹੀਂ ਹੁੰਦੀਆਂ, ਇੱਕ ਹੀ ਹੈ। ਤੇ ਉਹ ਇੱਕ ਦੁਚਿੱਤੀ ਇਹ ਹੈ ਵੀ ਲਖਨਊ ਵਾਲਾ ਰੋਡ ਫੜਿਆ ਜਾਵੇ ਜਾਂ ਬਹਿਰੀਚ ਵਾਲਾ ਸੜਕ ਫੜੀ ਜਾਵੇ। ਬਹਿਰੀਚ ਤੋਂ ਹੋ ਕੇ ਵੀ ਲਖੀਮਪੁਰ ਜਾਇਆ ਜਾਂਦਾ ਤੇ ਲਖਨਊ ਦੇ ਨਾਲ ਨਾਲ ਵੀ ਹੋ ਕੇ ਜਾਇਆ ਜਾਂਦਾ। ਸੋ ਇਹ ਦੁਚਿੱਤੀ ਹੈ, ਦੇਖਦੇ ਹਾਂ ਦੁਚਿੱਤੀ ਕਿਵੇਂ ਦੂਰ ਹੁੰਦੀ ਹੈ ਤੇ ਕਿਹੜੇ ਪਾਸੇ ਵਾਲਾ ਰੂਟ ਫੜਦੇ ਹਾਂ ਆਪਾਂ। ਤੇ ਇੱਥੇ ਵੀ ਸਿੱਖ ਆਬਾਦੀ ਬਹੁਤ ਹੈ, ਪਰ ਹੁਣ ਯੂਪੀ ਦਾ ਪ੍ਰਭਾਵ ਦੇਖਣਾ ਸ਼ੁਰੂ ਹੋ ਗਿਆ। ਯੂਪੀ ਦੀ ਬੋਲੀ, ਪਾਨ, ਤੰਬਾਕੂ, ਉਹ ਸਾਰਾ ਕੁਝ ਸ਼ੁਰੂ ਹੋ ਗਿਆ ਹੁਣ ਇੱਥੇ। ਤੇ ਇੱਦੋਂ ਅੱਗੇ ਵੱਧਦਾ ਹੀ ਜਾਊਗਾ ਬਿਹਾਰ 'ਚ ਤੇ ਕਿਤੇ ਪੱਛਮੀ ਬੰਗਾਲ ਜਾ ਕੇ ਘਟੂਗਾ। ਤੇ ਦੇਖਦੇ ਹਾਂ ਕੀ ਬਣਦਾ ਅੱਗੇ।
ਜਿਹੜੀ ਆਪਣੀ ਦੁਚਿੱਤੀ ਸੀਗੀ ਉਹ ਆਪਾਂ ਦੂਰ ਕਰ ਲਈ ਹੈ। ਤੇ ਦੁਚਿੱਤੀ ਇਉਂ ਦੂਰ ਹੋਈ ਵੀ ਜੇ ਬਰਾਈਚ ਵੀ ਦੀ ਜਾ ਕੇ ਹੋ ਕੇ ਜਾਣਾ ਤਾਂ ਓਨਾ ਹੀ ਸਮਾਂ ਲੱਗਦਾ, ਤੇ ਜੇ ਸਿੱਧਾ ਜਾਣਾ ਲਖਨਊ ਦੇ ਨਾਲ ਨਾਲ ਤਾਂ ਵੀ ਸਮਾਂ ਓਨਾ ਹੀ ਲੱਗਦਾ। ਤੇ ਸਗੋਂ ਬਰਾਈਚ ਵੀ ਦੀ ਇੱਕੀ ਕਿਲੋਮੀਟਰ ਵੱਧ ਹੈ, ਤਾਂ ਹੋ ਸਕਦਾ ਇਹ ਸੜਕ ਸਾਫ਼ ਹੋਊਗੀ। ਸੋ ਇਸ ਕਰਕੇ ਆਪਾਂ ਸਿੱਧੇ ਇੱਥੋਂ ਜਾਵਾਂਗੇ ਬਰਾਈਚ ਹੋ ਕੇ। ਲਖੀਮਪੁਰ ਖੀਰੀ ਖੜ੍ਹੇ ਆਪਾਂ ਤੇ ਇੱਥੋਂ ਸਵਾ ਕੁ ਦੋ ਸੌ ਕਿਲੋਮੀਟਰ ਰਹਿ ਗਿਆ। ਸੌ ਕਿਲੋਮੀਟਰ ਦੀ ਵਾਟ ਆਪਾਂ ਕੱਢ ਲਈ ਹੈ। ਇੱਕ ਗੱਲ ਹੋਰ ਮੇਰੇ ਧਿਆਨ ਚ ਆਈ ਜਾਂਦੀ ਸੀਗੀ, ਇਹ ਸਾਰਾ ਏਰੀਆ ਜਿਹੜਾ ਹੈਗਾ ਸਿੱਖ ਆਬਾਦੀ ਦਾ ਏਰੀਆ ਹੈ, ਮਿੰਨੀ ਪੰਜਾਬ ਕਹਾਉਂਦਾ ਇਹ, ਪਿੱਛੋਂ ਲੈ ਕੇ ਪੀਲੀਭੀਤ ਤੋਂ ਲੈ ਕੇ ਲਖੀਮਪੁਰ ਖੀਰੀ ਇੱਧਰ ਪਲੀਆ ਤੱਕ, ਨੇਪਾਲ ਬਾਰਡਰ ਤੱਕ। ਤਾਂ ਮੇਰੇ ਗੱਲ ਆ ਰਹੀ ਸੀਗੀ ਭਈਏ ਭਜਾਓ ਪੰਜਾਬ ਬਚਾਓ, ਸਾਡੇ ਮੁਹਿੰਮ ਚੱਲੀ ਸੀਗੀ, ਇਹ ਚੱਲਦੀ ਰਹਿੰਦੀ ਹੈ। ਜਦੋਂ ਕਿਤੇ ਕੋਈ ਘਟਨਾ ਹੋ ਜਾਂਦੀ ਹੈ, ਜਿਹੜੇ ਪ੍ਰਵਾਸੀ ਹੈ ਕੋਈ ਅਣਸੁਖਾਵੀਂ ਘਟਨਾ ਕਰ ਦਿੰਦੇ ਹੈ, ਕਿਸੇ ਬੱਚੇ ਨਾਲ ਗਲਤ ਹਰਕਤ ਜਾਂ ਕੋਈ ਕਰਮ ਕਰ ਦਿੰਦੇ ਹੈ, ਜਾਂ ਕੋਈ ਚੋਰੀ ਡਾਕੀ ਜਾਂ ਕਿਸੇ ਨੂੰ ਮਾਰ ਦਿੰਦੇ ਆ ਸਿੱਖ ਵੀਰ ਭਾਈ ਨੂੰ, ਤਾਂ ਭਾਈ ਪਹਿਲੀ ਗੱਲ ਇਹਦੇ 'ਚ ਇਹ ਆਉਂਦੀ ਹੈ ਵੀ ਸਾਡਾ ਛਿੱਤਰ ਆਪਦਾ ਕਾਇਮ ਨਹੀਂ ਰਿਹਾ ਹੈਗਾ। ਸਾਡਾ ਛਿੱਤਰ ਆਪਦਾ ਕਿਉਂ ਨਹੀਂ ਕਾਇਮ ਰਿਹਾ? ਕਿਉਂਕਿ ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰੀਏ ਤਾਂ ਉਦੋਂ ਜਿਹੜੇ ਵੀ ਪ੍ਰਵਾਸੀ ਇੱਥੇ ਨੌਕਰੀ ਕਰਨ ਆਉਂਦੇ ਸੀਗੇ ਬਾਹਰੋਂ, ਉਹਨਾਂ ਨੂੰ ਹੁਕਮ ਸੀਗਾ ਭਾਈ ਵੀ ਇੱਕ ਤਾਂ ਉਹ ਦਾੜ੍ਹੀ ਰੱਖਣਗੇ, ਦਾੜ੍ਹੀ ਕੇਸ, ਤੇ ਦੂਜੀ ਗੱਲ ਉਹ ਤੰਬਾਕੂ ਦੀ ਵਰਤੋਂ ਨਹੀਂ ਕਰਨਗੇ। ਸੋ ਭਾਈ ਇਹ ਚੀਜ਼ ਜੇ ਅਸੀਂ ਕਰ ਲਈਏ ਆਪਦੇ ਘਰਾਂ ਦੇ ਵਿੱਚ ਜਾਂ ਆਪਦੇ ਪਿੰਡਾਂ ਸ਼ਹਿਰਾਂ ਵਿੱਚ, ਪਰ ਕੀ ਹੋ ਹੀ ਨਹੀਂ ਸਕਦੀ। ਕਿਉਂ? ਕਿਉਂਕਿ ਅਸੀਂ ਖੁਦ ਆਪਦੇ ਸਾਡੇ ਜਵਾਕਾਂ ਨੇ ਕੇਸ ਕਟਾਤੇ ਹੈਗੇ ਆ, ਦਾੜ੍ਹੀਆਂ ਤੇ ਕੇਸ, ਤੇ ਖੁਦ ਤੰਬਾਕੂ ਦੀ ਵਰਤੋਂ ਅਸੀਂ ਕਰਨ ਲੱਗ ਪਏ ਹਾਂ। ਸਾਡੇ ਪਿੰਡਾਂ ਦੇ ਵਿੱਚ ਆਮ ਹੀ ਤੰਬਾਕੂ ਦੀ ਵਰਤੋਂ ਅਸੀਂ ਸਿੱਖ ਪਰਿਵਾਰਾਂ 'ਚ ਕਰੀ ਜਾਂਦੇ ਹਾਂ। ਸੋ ਸਾਡਾ ਛਿੱਤਰ ਆਪਦਾ ਕਾਇਮ ਨਹੀਂ ਹੈਗਾ। ਸੋ ਖੁਦ ਦਾੜ੍ਹੀਆਂ ਕੇਸ ਕਟਾ ਕੇ ਅਸੀਂ ਪੱਗਾਂ ਬੰਨ੍ਹ ਕੇ ਤੇ ਪੰਜਾਬੀ ਬਚਾਓ ਪੰਜਾਬ ਬਚਾਓ ਦੇ ਨਾਅਰੇ ਲਾਉਣ ਤੁਰ ਪੈਂਦੇ ਹਾਂ, ਪਹਿਲੀ ਗੱਲ। ਦੂਜੀ ਗੱਲ, ਪ੍ਰਵਾਸ ਕੋਈ ਕਿਸੇ ਸ਼ੌਂਕ ਨੂੰ ਨਹੀਂ ਕਰਦਾ ਗਾ। ਪ੍ਰਵਾਸ ਜਿਹੜੀ ਹੁੰਦੀ ਆ ਉਹ ਹਮੇਸ਼ਾ ਹੀ ਕਿਸੇ ਬਿਪਤਾ ਦੇ ਵਿੱਚ ਹੁੰਦੀ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦਾ ਤੇ ਭਾਰਤ ਦਾ ਤੇ ਪਾਕਿਸਤਾਨ ਦਾ ਬਟਵਾਰਾ ਹੁੰਦਾ ਹੈ।
ਪਾਕਿਸਤਾਨ ਚੋਂ ਉੱਜੜ ਕੇ ਆਏ ਸਾਡੇ ਜਿਹੜੇ ਸਿੱਖ ਵੀਰ ਸੀਗੇ ਉੱਧਰਲੇ ਪੰਜਾਬ ਦੇ, ਉਹ ਆਉਂਦੇ ਆ, ਜਮਾਨ ਜ਼ਮੀਨਾਂ ਅਲਾਟ ਹੁੰਦੀਆਂ, ਜੋਤਾਂ ਘੱਟ ਜਾਂਦੀਆਂ, ਤਾਂ ਉਹ ਫਿਰ ਇੱਧਰ ਨੂੰ ਪ੍ਰਵਾਸ ਕਰਦੇ ਆ ਉੱਤਰ ਪ੍ਰਦੇਸ਼ ਵੱਲ ਨੂੰ, ਕੁਛ ਉੱਤਰ ਪ੍ਰਦੇਸ਼ ਵੱਲ, ਕੁਛ ਗੁਜਰਾਤ ਵੱਲ, ਰਾਜਸਥਾਨ ਵੱਲ, ਆਪਾਂ ਸਾਰੇ ਕਿਤੇ ਪ੍ਰਵਾਸ ਕਰਦੇ ਹਾਂ। ਉੱਥੋਂ ਦੇ ਮੁੱਖ ਮੰਤਰੀਆਂ ਨੇ ਉਹਨਾਂ ਜ਼ਮੀਨਾਂ ਨੂੰ ਆਬਾਦ ਕਰਨ ਲਈ ਸਾਨੂੰ ਜਗ੍ਹਾ ਦਿੱਤੀ। ਸੋ ਜੇ ਇੱਥੇ ਆਪਾਂ ਖੁਸ਼ੀ ਨਾਲ ਕਹਿੰਦੇ ਹਾਂ ਨਾ ਵੀ ਭਾਈ ਦੇਖੋ ਯੂਪੀ ਦੇ ਵਿੱਚ ਮਿੰਨੀ ਪੰਜਾਬ ਬਣਿਆ ਪਿਆ, ਤਾਂ ਜੇ ਬਿਹਾਰੀਏ ਜਿਹੜੇ ਮਿਹਨਤੀ ਵੀਰ ਭਾਈ ਆਉਂਦੇ ਆ, ਜੇ ਉਹ ਮਿਹਨਤ ਕਰਕੇ ਉੱਥੇ ਤੁਹਾਡੇ ਕੰਮ ਕਰਦੇ ਆ, ਤੁਸੀਂ ਕੰਮ ਛੱਡਤੇ ਆ, ਤਾਂ ਉਹ ਵੀ ਕਹਿਣਗੇ ਭਾਈ ਵੀ ਦੇਖੋ ਬਿਹਾਰ ਪੰਜਾਬ ਦੇ ਵਿੱਚ ਅਸੀਂ ਮਿੰਨੀ ਬਿਹਾਰ ਜਾਂ ਮਿੰਨੀ ਯੂਪੀ ਬਣਾਤਾ। ਸੋ ਇਹ ਗੱਲਾਂ ਦੋਵੇਂ ਉਹ ਇੱਕ ਦੂਜੇ ਨਾਲ ਮੇਲ ਖਾਂਦੀਆਂ। ਸੋ ਇਹ ਗੱਲਾਂ ਕਰਨੀਆਂ ਚੰਗੀਆਂ ਨਹੀਂ ਬਣਦੀਆਂ ਵੀ ਜੇ ਅਸੀਂ ਇੱਕ ਥਾਂ ਤੇ ਜਾ ਕੇ ਮਿੰਨੀ ਪੰਜਾਬ ਬਣਾਉਂਦੇ ਹਾਂ ਤਾਂ ਸਾਡੇ ਵੀ ਆ ਕੇ ਉਹ ਮਿੰਨੀ ਬਿਹਾਰ ਬਣਾਉਣਗੇ। ਹਾਂ, ਬਸ਼ਰਤੇ ਜੇ ਇੱਥੇ ਆ ਕੇ ਅਸੀਂ ਆਪਦੀ ਸਿੱਖੀ ਦੀ ਰਹਿਤ ਬਹਿਤ ਰੱਖ ਰਹੇ ਹਾਂ ਤਾਂ ਉੱਥੇ ਕਿਉਂ ਨਹੀਂ ਅਸੀਂ ਉਹਨਾਂ ਨੂੰ ਸਿਖਾ ਰਹੇ ਭਾਈ ਵੀ ਜੇ ਤੁਸੀਂ ਸਾਡੇ ਘਰਾਂ 'ਚ ਕੰਮ ਕਰਨਾ ਤਾਂ ਦਾੜੀਆਂ ਤੇ ਕੇਸ ਰੱਖਣੇ ਪੈਣੇ ਆ ਤੇ ਤੰਬਾਕੂ ਦੀ ਵਰਤੋਂ ਨਹੀਂ ਕਰਨੀ ਹੈਗੀ। ਠੀਕ ਹੈ ਜੀ। ਸੋ ਦੂਜੀ ਗੱਲ, ਗਲਤ ਅਨਸਰ ਹਰੇਕ ਕੌਮ ਦੇ ਵਿੱਚ ਹੁੰਦੇ ਨੇ, ਗਲਤ ਅਨਸਰਾਂ ਦੀ ਛਾਣਬੀਣ ਕੀਤੀ ਜਾ ਸਕਦੀ ਹੈ ਤੇ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ। ਕ੍ਰਿਮੀਨਲ ਰਿਕਾਰਡ ਚੈੱਕ ਕਰਕੇ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਸਕਦੇ ਹਾਂ, ਆਪਦੇ ਘਰਾਂ 'ਚ ਰੱਖ ਸਕਦੇ ਹਾਂ। ਸੋ ਆਹ ਗੱਲਾਂ ਬਾਤਾਂ ਮੇਰੇ ਦਿਮਾਗ 'ਚ ਚੱਲੀ ਜਾਂਦੀਆਂ ਸੀਗੀਆਂ, ਸੋ ਤਾਂ ਕਰਕੇ ਇਹ ਮੈਂ ਕਰਨ ਲਈ ਇੱਥੇ ਖੜ੍ਹ ਗਿਆ। ਲਖੀਮਪੁਰ ਖੀਰੀ ਦੇ ਬਾਈਪਾਸ ਤੋਂ ਮੈਂ ਅੱਗੇ ਨੂੰ ਵਧ ਰਿਹਾ ਤੇ ਇਸ ਤੋਂ ਅੱਗੇ ਜਿਹੜੀ ਜਗ੍ਹਾ ਆਊਗੀ ਉਹ ਬਰਾਈਚ ਆਊਗੀ, ਬਰਾਈਚ, ਤੇ ਬਰਾਈਚ ਤੋਂ ਆਪਾਂ ਹੋ ਜਾਂਗੇ ਜੀ ਅਯੋਧਿਆ ਵੱਲ ਨੂੰ। ਅੱਜ ਆਪਾਂ ਅਯੋਧਿਆ ਰੁਕਾਂਗੇ।
ਜਿਹੜੇ ਇਲਾਕੇ 'ਚੋਂ ਆਪਾਂ ਲੰਘ ਰਹੇ ਹਾਂ, ਇਹ ਸਾਰਾ ਇਲਾਕਾ ਜਿਹੜਾ ਹੈਗਾ ਕਮਾਦ ਦੀ, ਕੇਲੇ ਦੀ ਤੇ ਨਾਲ ਨਾਲ ਧਾਨ ਦੀ ਖੇਤੀ ਦਾ ਇਲਾਕਾ ਹੈਗਾ। ਤੇ ਜੇ ਮੈਂ ਯੂਪੀ ਦੀ ਗੱਲ ਕਰਾਂ ਤਾਂ ਯੂਪੀ ਦਾ ਇਹ ਇਲਾਕਾ ਜਿਹੜਾ ਹੈਗਾ ਜ਼ਿਆਦਾ ਜੰਗਲੀ ਤੇ ਜੰਗਲੀ ਤੇ ਤਰਾਈ ਵਾਲਾ ਇਲਾਕਾ ਹੈਗਾ। ਜਿਹੜੇ ਇਹਦੇ ਵੱਡੇ ਆਬਾਦੀ ਵਾਲੇ ਸ਼ਹਿਰ ਆ, ਬਨਾਰਸ ਹੋ ਗਿਆ ਤੇ ਲਖਨਊ ਹੋ ਗਿਆ, ਕਾਨਪੁਰ ਹੋ ਗਿਆ, ਪ੍ਰਯਾਗਰਾਜ ਹੋ ਗਿਆ, ਉਹ ਸਾਰੇ ਪਰਲੇ ਪਾਸੇ ਰਹਿ ਜਾਂਦੇ ਆ, ਆਪਣੇ ਕਹਿ ਦਈਏ ਪੱਛਮ ਵਾਲੇ ਪਾਸੇ, ਤੇ ਆਪਾਂ ਪੂਰਬ ਵਾਲੇ ਪਾਸੇ ਨੇਪਾਲ ਦੇ ਨਾਲ ਨਾਲ ਨੇਪਾਲ ਦੇ ਬਾਰਡਰ ਤੋਂ ਕ- ਤਕਰੀਬਨ ਸੌ ਕਿਲੋਮੀਟਰ ਦੇ ਏਰੀਏ 'ਚ ਆਪਾਂ ਸਫ਼ਰ ਕਰੀ ਜਾਂਦੇ ਹਾਂ। ਅੱਗੇ ਨਾਨਪੁਰਾ ਨਾਂ ਦੀ ਜਗ੍ਹਾ ਆਉਂਦੀ ਹੈ, ਉੱਥੋਂ ਵੀ ਇਹ ਨੇਪਾਲ ਦਾ ਇੱਕ ਪੁਆਇੰਟ ਹੈ, ਐਂਟਰੀ ਪੁਆਇੰਟ। ਤੇ ਇਲਾਕਾ ਬਹੁਤ ਸੋਹਣਾ ਇਹ, ਮਤਲਬ ਪਾਣੀ ਜਿਹੜਾ ਹੈਗਾ ਇਹ ਥਾਂ ਥਾਂ ਤੇ ਖੜ੍ਹਿਆ ਹੀ ਮਿਲਿਆ ਮੈਨੂੰ। ਉਹ ਸਾਹਮਣੇ ਗੰਨਾ ਬੀਜਿਆ ਪਿਆ, ਮੈਂ ਇੱਕ ਟੋਲ ਤੇ ਖੜ੍ਹ ਗਿਆ ਸੀਗਾ ਤੇ ਪਾਣੀ ਪੀਣ ਦੇ ਲਈ। ਗਰਮੀ ਪੰਜਾਬ ਵਰਗੀ ਹੈ, ਜਿਵੇਂ ਪੰਜਾਬ ਦੇ ਵਿੱਚ ਤੜਕੇ ਆਥਣੇ ਦੀ ਠੰਡ ਹੈ ਤੇ ਦੁਪਹਿਰ ਦੀ ਗਰਮੀ ਹੈ।
ਇਸ ਇਲਾਕੇ ਦੇ ਜ਼ਿਆਦਾ ਜਿਹੜੀ ਜ- ਸੰਖਿਆ ਹੈਗੀ ਆ ਉਹ ਦਰਮਿਆਨੀ ਜੀ, ਮਤਲਬ ਕਹਿ ਦਈਏ ਵੀ ਅਮੀਰੀ ਵਾਲੀ ਹੈ। ਜ਼ਿਆਦਾ ਲੋਕ ਜਿਹੜੇ ਹੈਗੇ ਆ ਉਹ ਮੱਧ ਵਰਗੀ ਲੋਕ ਹੀ ਹੈ, ਜਾਂ ਮੱਧ ਮੱਧ ਤੋਂ ਵੀ ਥੱਲੇ ਹੀ ਕਹਿ ਸਕਦਾ ਮੈਂ, ਨਿਮਨ ਮੱਧ ਵਰਗੀ ਲੋਕ ਹੀ ਹੈ।
ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੰਗਾ ਦੀ ਸਹਾਇਕ ਨਦੀ ਘਾਘਰਾ, ਨੇਪਾਲ ਦੀ ਕਰਨਾਲੀ, ਤੇ ਘਾਘਰਾ ਤੇ ਸ਼ਾਰਦਾ ਪਿੱਛੇ ਬ੍ਰਹਮਪੁੱਤਰ ਬ੍ਰਹਮਦੇਵ ਨਾਂ ਦੇ ਜਗ੍ਹਾ ਤੇ ਇਕੱਠੀਆਂ ਹੁੰਦੀਆਂ। ਇਹ ਬਿਹਾਰ ਵੀ ਦੀ ਹੁੰਦੀ ਹੋਈ, ਉੱਤਰ ਪ੍ਰਦੇਸ਼ ਦੀ ਵੀ ਦੀ ਹੁੰਦੀ ਹੋਈ, ਇੱਕ ਹਜ਼ਾਰ ਅੱਸੀ ਕਿਲੋਮੀਟਰ ਵਗਦੀ ਹੋਈ ਅੱਗੇ ਜਾ ਕੇ ਗੰਗਾ ਦੇ ਨਾਲ ਰਲ ਜਾਂਦੀ ਹੈ ਤੇ ਗੰਗਾ ਦੇ ਨਾਲ ਇਹ ਬਿਹਾਰ ਵਿੱਚ ਇੱਕ ਥਾਂ ਤੇ ਸੰਗਮ ਬਣਾਉਂਦੀ ਹੈ। ਸੋ ਇਹਦੀ ਲੰਬਾਈ ਚੌੜਾਈ ਕਾਫੀ ਹੈ, ਇਹਦਾ ਮੁਹਾਣਾ ਵੀ ਕਾਫੀ ਆ, ਜਿਹੜਾ ਵਹਾਅ ਇਹਦਾ ਬਹੁਤ ਲੰਮਾ ਚੌੜਾ ਹੈ। ਬਚਪਨ 'ਚ ਪੜ੍ਹਦੇ ਹੁੰਦੇ ਸੀ ਵੀ ਗੰਗਾ ਦੀ ਸਹਾਇਕ ਨਦੀਆਂ ਭਾਈ ਹਨਾ, ਕੋਸੀ, ਤਾਪਤੀ, ਘਾਘਰਾ, ਇਹ ਸਾਰੀਆਂ ਨਦੀਆਂ ਹੁਣ ਆਪਾਂ ਦੇਖਣ ਨੂੰ ਮਿਲ ਰਹੀਆਂ ਆਪਾਂ ਨੂੰ ਬਰੈਚ ਤੋਂ ਪਿੱਛੇ। ਸਮਾਂ ਲਗਭਗ ਇੱਕ ਹੋ ਇੱਕ ਵੱਜ ਗਿਆ ਤੇ ਪਿੱਛੇ ਜਿਹੜਾ ਤੁਸੀਂ ਸ਼ਹਿਰ ਦੇਖਿਆ ਸੀਗਾ ਉਹ ਹੈ ਜੀ, ਉਹ ਸੀਗਾ ਜੀ ਨਾਨਪਾਰਾ। ਤੇ ਨਾਨਪਾਰਾ ਤੋਂ ਇੱਕ ਸੜਕ ਇੱਧਰ ਨੇਪਾਲ ਨੂੰ ਚਲੀ ਜਾਂਦੀ ਹੈ ਤੇ ਆਪਾਂ ਇੱਧਰ ਨੂੰ ਜਾ ਰਹੇ ਹਾਂ ਲਖਨਊ। ਪਰ ਲਖਨਊ ਤੋਂ ਪਹਿਲਾਂ ਬਹਿਰਾਈਚ ਆਉਂਦਾ ਤੇ ਬਹਿਰਾਈਚ ਤੋਂ ਆਪਾਂ ਹੋ ਜਾਂਗੇ ਅਯੋਧਿਆ ਨੂੰ ਗੋਂਡਾ ਹੋ ਕੇ। ਤੇ ਕੇਲੇ ਲਏ ਸੀਗੇ, ਨਿੱਕੇ ਨਿੱਕੇ ਕੇਲੇ ਜਿਹੇ ਇੱਥੋਂ ਦੇ। ਇੱਕ ਦਾ ਰੇਟ ਸੀਗਾ ਦਸ ਰੁਪਏ ਦਰਜਨ, ਇੱਕ ਦਾ ਪੰਦਰਾਂ, ਇੱਕ ਦਾ ਸੀਗਾ ਵੀਹ ਰੁਪਏ। ਛੋਟੇ ਛੋਟੇ ਕੇਲੇ ਆ। ਨਾਨਪੁਰਾ ਤੋਂ ਅੱਗੇ ਬਹਿਰਾਈਚ ਨੂੰ ਆਪਾਂ ਦਸ ਕਿਲੋਮੀਟਰ ਪਹਿਲਾਂ ਹੀ ਛੱਡਤਾ, ਦਸ ਬਹਿਰਾਈਚ ਵਾਲੀ ਰੋਡ ਨੂੰ। ਇਹ ਸਿੱਧੀ ਚੱਲੀ ਜਾਂਦੀ ਹੈ ਤੇ ਆਪਾਂ ਬਸਤੀ ਵਾਲੀ ਤੇ ਗੋਰਖਪੁਰ ਵਾਲੀ ਰੋਡ ਫੜ ਲਈ ਹੈ। ਇਸ ਰੋਡ ਦੇ ਉੱਪਰ ਲਗਭਗ ਇੱਕ ਸੌ ਤੀਹ ਪੈਂਤੀ ਕਿਲੋਮੀਟਰ ਜਿਹੜਾ ਹੈਗਾ ਅਯੋਧਿਆ। ਵਾਰਾਣਸੀ ਇੱਧਰੋਂ ਚਾਰ ਸੌ ਬਾਨਵੇਂ, ਗੋਰਖਪੁਰ ਦੋ ਸੌ ਚੁਰੰਜਾ, ਬੜਨੀ ਇੱਕ ਸੌ ਇਕਤਾਲੀ ਤੇ ਅਯੋਧਿਆ ਵੀ ਇਸੇ ਰਸਤੇ ਤੇ ਆਉਂਦਾ। ਇਹ ਅਸਾਮ ਰੋਡ ਹੈ, ਇਹਨੂੰ ਅਸਾਮ ਰੋਡ ਕਹਿੰਦੇ ਆ। ਤੇ ਅਸਾਮ ਰੋਡ ਹੁਣ ਕਿਉਂ ਕਹਿੰਦੇ ਆ ਇਹ ਨਹੀਂ ਆਪਾਂ ਨੂੰ ਪਤਾ, ਪਰ ਮੈਨੂੰ ਇਉਂ ਲੱਗਦਾ ਵੀ ਜਦੋਂ ਗੁਰੂ ਮਹਾਰਾਜ ਅਨੰਦਪੁਰ ਸਾਹਿਬ ਆਏ ਸੀਗੇ ਅਸਾਮ ਤੋਂ ਤਾਂ ਇਹ ਗੁਰੂ ਤੇਗ ਬਹਾਦਰ ਜੀ ਦਾ ਉਹ ਮਾਰਗ ਰਿਹਾ ਹੋਣਾ। ਤੇ ਅਯੋਧਿਆ ਜਿਹੜੇ ਆਪਾਂ ਗੁਰਦੁਆਰੇ ਰੁਕਾਂਗੇ ਉਹ ਵੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰੂ ਗੁਰੂ ਘਰ ਹੈ।
ਸਰਦਾਰ ਭਗਤ ਸਿੰਘ ਦਵਾਰ, ਬਹਿਰਾਈਚ ਜਨਪਦ, ਬਹਿਰਾਈਚ ਜਨਪਦ ਆਗਮਨ ਪਰ ਆਪਕਾ ਧੰਨਵਾਦ। ਇੱਥੋਂ ਭਾਈ ਉੱਤਰ ਪ੍ਰਦੇਸ਼ ਦਾ ਜਿਹੜਾ ਬਹਿਰਾਈਚ ਜ਼ਿਲ੍ਹਾ ਹੈਗਾ ਉਹ ਖਤਮ ਹੋ ਜਾਂਦਾ ਤੇ ਗੋਂਡਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ। ਗੋਂਡਾ ਸ਼ਹਿਰ ਇੱਥੋਂ ਰਹਿ ਗਿਆ ਪੱਚੀ ਕਿਲੋਮੀਟਰ ਤੇ ਅਯੋਧਿਆ ਇੱਥੋਂ ਰਹਿ ਗਿਆ ਲਗਭਗ ਪਚੱਤਰ ਕਿਲੋਮੀਟਰ। ਤੇ ਆਪਾਂ ਗੋਂਡਾ ਸ਼ਹਿਰ ਪਾਰ ਕਰਕੇ ਦਸ ਪੰਦਰਾਂ ਕਿਲੋਮੀਟਰ ਬਾਅਦ ਜਿਹੜਾ ਹੈਗਾ ਉਹ ਫਿਰ ਅਯੋਧਿਆ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਆਪਾਂ ਅਯੋਧਿਆ ਦੇ ਨੇੜੇ ਆਈ ਜਾਂਦੇ ਹਾਂ, ਉਵੇਂ ਉਵੇਂ ਜਿਹੜਾ ਹੈਗਾ ਬੰਦਿਆਂ ਦੇ, ਖੇਤਾਂ ਦੇ ਜਿਹੜੇ ਹੈਗੇ ਆ ਰੂਹਾਂ ਦੇ ਰੂਪ ਰੇਖਾ ਬਦਲੀ ਜਾਂਦੀ ਹੈ। ਇਹਨਾਂ ਦੇ ਪਹਿਰਾਵੇ, ਇਹਨਾਂ ਦੇ ਘਰ, ਉਹ ਸਾਰਾ ਕੁਝ ਬਦਲਣ ਲੱਗ ਗਿਆ ਹੌਲੀ ਹੌਲੀ। ਤੇ ਹੁਣ ਐਂ ਲੱਗਣ ਲੱਗ ਗਿਆ ਵੀ ਹਾਂ ਆਪਾਂ ਹੁਣ ਯੂਪੀ ਦੇ ਵਿੱਚ ਦਾਖਲ ਹੋ ਗਏ ਹਾਂ। ਸਲਵਾਰਾਂ ਕਮੀਜ਼ਾਂ ਦੀ ਥਾਂ ਤੇ ਔਰਤਾਂ ਦੇ ਜਿਹੜੇ ਹੈਗੇ ਆ ਉਹ ਸਾੜੀਆਂ ਆ ਗਈਆਂ। ਹਰੇਕ ਔਰਤ ਜਿਹੜੀ ਹੈਗੀ ਸਾੜੀ ਤੇ ਹੈ, ਸਾੜੀ ਲਾਈ ਹੋਈ ਹਰੇਕ ਔਰਤ ਨੇ। ਮੁਸਲਿਮ ਤੇ ਹਿੰਦੂ ਆਬਾਦੀ ਮਿਸ਼ਰਤ ਹੈ ਇੱਥੇ, ਰਲਵੀਂ ਮਿਲਵੀਂ ਹੈ, ਦੋਵੇਂ ਆਬਾਦੀਆਂ ਹੈ। ਤੇ ਨਿੱਕੇ ਨਿੱਕੇ ਪਿੰਡ ਹੈ। ਪਿੰਡ ਜਿਹੜੇ ਹੈਗੇ ਆ ਆਮ ਤੌਰ ਤੇ ਜਿਹੜੇ ਹੈਗੇ ਆ ਉਹ ਸੜਕ ਦੇ ਨਾਲ ਨਾਲ ਹੀ ਵਸੇ ਹੋਏ ਆ, ਪਰ ਘਰ ਜਿਹੜੇ ਹੈਗੇ ਆ ਛੋਟੇ ਤੇ ਬਾਂਸ ਦੀ ਛੱਤ ਪਾਈ ਵੀ ਹੈ, ਇਹੋ ਜਿਹਾ ਕੁਛ ਹੈ। ਤੇ ਸੰਘਣੇ ਦਰਖਤਾਂ ਨਾਲ ਇਹ ਘਿਰੇ ਹੋਏ ਹੈ ਸਾਰਾ ਕੁਛ। ਆ ਜਿਹੜਾ ਪਿੱਛੇ ਤੁਸੀਂ ਡੀਜੇ ਸਾਊਂਡ ਸਿਸਟਮ ਸੁਣਿਆ, ਇਹ ਐਡਾ ਉੱਚਾ ਤੇ ਐਡਾ ਤੇਜ਼ ਆ, ਬੰਦਾ ਐਂ ਲੱਗਦਾ ਜਿਵੇਂ ਦਿਲ ਪਾੜ ਜੂ। ਜੇ ਕਿਸੇ ਨਿਆਣੇ ਨੂੰ ਕੋਲੇ ਖੜਾ ਦਈਏ ਨਾ ਤਾਂ ਉਹਦਾ ਦਿਲ ਪਾਟਣ ਵਾਲਾ ਕੰਮ ਹੈ। ਤੇ ਗਾਂਹ ਵੀ ਆ ਗਿਆ। ਇਹ ਦੀਵਾਲੀ ਤੋਂ ਬਾਅਦ ਦਾ ਕੋਈ ਤਿਉਹਾਰ ਆ, ਉਹ ਮਨਾਈ ਜਾਂਦੇ ਆ, ਪਤਾ ਨਹੀਂ ਕੀ ਹੈ, ਰੰਗ ਰੁੰਗ ਸਿੱਟੀ ਜਾਂਦੇ ਆ। ਆਪਾਂ ਲੰਘ ਰਹੇ ਹਾਂ ਗੋਂਡਾ ਦਾ ਬਾਜ਼ਾਰ। ਸਿੱਧਾ ਅਯੋਧਿਆ, ਸੱਜੇ ਲਖਨਊ ਤੇ ਖੱਬੇ ਬਲਰਾਮਪੁਰ, ਸ਼੍ਰੀ ਝੂਲੇ ਲਾਲ ਚੌਰਾਹਾ। ਲਓ ਜੀ, ਚੌਰਾਹੇ ਤੋਂ ਆਪਾਂ ਸਿੱਧੇ ਹੋ ਕੇ ਅਯੋਧਿਆ ਵਾਲੇ ਰਾਹ ਪਾਲਾਂਗੇ। ਮਾਫੀਆ, ਠੀਕ ਹੈ ਭਾਈ, ਤੇਰਾ ਮਾਫੀਆ। ਇਹ ਹੈ ਜੀ ਗੋਂਡਾ ਸ਼ਹਿਰ, ਜ਼ਿਲ੍ਹਾ ਵੀ ਗੋਂਡਾ ਤੇ ਸ਼ਹਿਰ ਵੀ ਗੋਂਡਾ।
Meena Shah Institute of Technology and Management degree college. ਤੇ ਮੈਨੂੰ ਲੱਗਦਾ ਵੀ ਕਿਸੇ ਮਸਜਿਦ ਦਾ ਕਿਸੇ ਸੁੰਨੀ ਸ਼੍ਰੀ ਅੱਛਾ ਸੁੰਨੀ ਮੁਸਲਮਾਨਾਂ ਦੀ ਕੋਈ ਦਰਗਾਹ ਸੀਗੀ ਜਗ੍ਹਾ, ਉਹਨੂੰ ਇੰਸਟੀਚਿਊਟ ਦੇ ਵਿੱਚ ਬਦਲ ਦਿੱਤਾ ਗਿਆ ਹੈਗਾ ਗੋਂਡਾ ਸ਼ਹਿਰ 'ਚ ਭਾਈ। ਆਪਾਂ ਤਕਰੀਬਨ ਆਪਣੀ ਮੰਜ਼ਿਲ ਦੇ ਨੇੜੇ ਆ ਤੇ ਅਯੋਧਿਆ ਨਗਰੀ ਸ਼ੁਰੂ ਹੋਣ ਵਾਲੀ ਆ, ਬਸ ਤਿੰਨ ਕਿਲੋਮੀਟਰ ਰਹਿ ਗਿਆ ਤੇ ਗੁਰੂ ਘਰ ਜਿਹੜਾ ਹੈਗਾ ਉਹ ਚਾਰ ਕਿਲੋਮੀਟਰ ਦਾ ਹੈ। ਤੇ ਅਯੋਧਿਆ ਤੋਂ ਪਹਿਲਾਂ ਜਿਹੜੇ ਆਹ ਕਿਸਾਨਾਂ ਦੇ ਜਾਂ ਛੋਟੇ ਜਿਹੜੇ ਲੋਕ ਆ ਵਿਚਾਰੇ, ਉਹਨਾਂ ਦੇ ਘਰ ਆਉਂਦੇ ਆ, ਬਾਂਸ ਦੇ ਕਾਨਿਆਂ ਦੇ ਬਣੇ ਹੋਏ ਘਰ ਆਉਂਦੇ ਆ, ਝੁੱਗੀਆਂ ਘਰ ਤਾਂ ਕਾਹਦੇ ਆ, ਪਿੰਡ ਲੱਗਦਾ ਮੈਨੂੰ ਕੋਈ ਇਹ। ਤੇ ਇਹ ਰਸਤਾ ਸਿੱਧਾ ਜਿਹੜਾ ਹੈਗਾ ਰਾਮ ਮੰਦਿਰ ਨੂੰ ਜਾਂਦਾ। ਘਾਘਰਾ ਨਦੀ ਦੇ ਪੱਛਮ ਵੱਲ ਡੁੱਬਦਾ ਸੂਰਜ ਤੇ ਸਾਹਮਣੇ ਦਿਖਾਈ ਦਿੰਦੀ ਅਯੋਧਿਆ ਨਗਰੀ। ਕਿਆ ਬਾਤ ਹੈ, ਮੈਨੂੰ ਉਮੀਦ ਨਹੀਂ ਸੀ ਵੀ ਇਦਾਂ ਦੀ ਹੋਊਗੀ ਨਗਰੀ ਇਹ। ਤੇ ਇੱਧਰ ਪੂਰਬ ਵੱਲ ਘਾਘਰਾ ਨਦੀ 'ਚ ਬਹਿੰਦੀਆਂ ਚੱਲਦੀਆਂ ਕਸ਼ਤੀਆਂ ਤੇ ਵੱਡੇ ਸਟੀਮਰ। ਮੈਂ ਤਾਂ ਇਹਨੂੰ ਕਾਫੀ ਅੰਡਰਰੇਟਡ ਕਰੀ ਬੈਠਾ ਸੀਗਾ ਸ਼ਹਿਰ ਨੂੰ, ਪਰ ਸੋਹਣਾ ਸ਼ਹਿਰ ਕਾਫੀ। ਘਾਘਰਾ ਨਦੀ ਜਿਹੜੀ ਅੱਗੇ ਜਾ ਕੇ ਗੰਗਾ ਬਣ ਜਾਂਦੀ, ਇਹਨੂੰ ਗੰਗਾ ਹੀ ਕਹਿੰਦੇ ਆ ਇਹ। ਲਓ ਜੀ, ਸਬਜ਼ੀ ਮੰਡੀ ਬਾਜ਼ਾਰ ਤੋਂ ਆਪਾਂ ਮੁੜ ਰਹੇ ਹਾਂ ਇਧਰ ਨੂੰ ਨਜ਼ਰਬਾਗ। ਆਪਾਂ ਇਸ ਵਕਤ ਬੈਠੇ ਹਾਂ ਗੁਰਦੁਆਰਾ ਨਜ਼ਰਬਾਗ, ਅਯੋਧਿਆ ਦਾ ਗੁਰੂ ਘਰ, ਜਿੱਥੇ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਸੀ ਤੇ ਰੁਕੇ ਸੀ। ਤੇ ਦਰਸ਼ਨ ਮੇਲੇ ਕਰਾਂਗੇ ਗੁਰੂ ਘਰ ਦੇ। ਤੇ ਪਹਿਲਾਂ ਬਾਬੇ ਨਾਲ ਗੱਲਬਾਤ ਕਰ ਲਈਏ ਕਮਰੇ ਬਾਰੇ, ਨਹੀਂ ਤਾਂ ਇੱਥੇ ਹਾਲ ਹੈਗਾ, ਉਹ ਹਾਲ ਦੇ ਵਿੱਚ ਗੱਦਾ ਦੇ ਦਿੱਤਾ ਬਾਬੇ ਨੇ ਤੇ ਇੱਥੇ ਹੀ ਪੈ ਸਕਦੇ ਆਪਾਂ। ਇੱਧਰਲੇ ਪਾਸੇ ਜਦੋਂ ਤੁਸੀਂ ਰਾਮ ਮੰਦਿਰ ਵਾਲੇ ਰਸਤੇ ਨੂੰ ਛੱਡ ਕੇ ਸੱਜੇ ਹੱਥ ਮੁੜ ਕੇ ਆਉਂਦੇ ਹੋ ਤਾਂ ਇੱਥੇ ਨਜ਼ਰਬਾਗ ਗੁਰਦੁਆਰਾ ਹੈ, ਗੁਰਦੁਆਰਾ ਸਾਹਿਬ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ 'ਚ ਬਣਿਆ ਹੋਇਆ ਗੁਰਦੁਆਰਾ ਨਜ਼ਰਬਾਗ। ਸੋ ਥੱਲੇ ਦੀਵਾਨ ਹਾਲ ਹੈ, ਸਾਈਡ ਤੇ
ਜਿਹੜੇ ਸਿੰਘ ਸੇਵਾ ਕਰਦੇ ਉਹ ਰਹਿੰਦੇ ਆ, ਤੇ ਸਾਹਮਣੇ ਜਿਹੜੀ ਹੈਗੀ ਆ ਗੁਰਦੁਆਰਾ ਘਰ ਦੀ ਇਮਾਰਤ ਹੈ। ਇੱਧਰ ਨੇੜੇ ਇੱਕ ਹਨੂੰਮਾਨ ਬਾੜੀ ਹੈ ਤੇ ਇੱਕ ਰਾਮ ਮੰਦਿਰ ਦੇਖਣ ਵਾਲਾ ਤੇ ਇੱਕ ਹਨੂੰਮਾਨ ਬਾੜੀ, ਇੱਕ ਦਸ਼ਰਥ ਮਹਿਲ ਤੇ ਇੱਕ ਜਿੱਥੇ ਰਾਮਚੰਦਰ ਜੀ ਕਹਿੰਦੇ ਸਵਰਗ ਸਿਧਾਰੇ ਸੀਗੇ, ਉਹ ਜਗ੍ਹਾ ਹੈਗੀ ਆ ਦੇਖਣ ਨੂੰ ਇੱਥੇ। ਦੇਖਦੇ ਹਾਂ ਆਪਾਂ ਸੁਬਾਹ ਕੀ ਬਣਦਾ ਕਰਦਾ, ਫਿਰ ਅੱਗੇ ਚੱਲੇ ਪਾਵਾਂਗੇ। ਸੇਵਾ ਕਰਦੇ ਭੁਜੰਗੀਆਂ ਨੇ ਆਹ ਜਿਹੜੀ ਠੇਲਾ ਹੈਗਾ ਇਹ ਪ੍ਰਭਾਤ ਫੇਰੀ ਲਈ ਤਿਆਰ ਕਰ ਲਿਆ ਹੈਗਾ ਧੋ ਕੇ, ਤੇ ਕਹਿੰਦੇ ਵੀ ਸੁਬਾਹ ਇਹਦੇ ਤੇ ਪ੍ਰਭਾਤ ਫੇਰੀ ਆਊਗੀ। ਕਮਾਲ ਹੈ, ਕਿਆ ਬਾਤਾਂ ਨੇ। ਭਾਵਾਂ ਦੀ ਸਿੱਖ ਆਬਾਦੀ ਘੱਟ ਹੈ, ਪਰ ਫਿਰ ਵੀ ਪ੍ਰਭਾਤ ਫੇਰੀ ਜਿਹੜੀ ਹੈਗੀ ਆ ਉਹ ਆਉਂਦੀ ਹੈ। ਮਹਾਰਾਜ ਦੇ ਜਿਹੜੇ ਉਹ ਗੁਰੂ ਨਾਨਕ ਪਾਤਸ਼ਾਹ ਦਾ ਅੱਗੇ ਅਵਤਾਰ ਦਿਹਾੜਾ ਆ ਰਿਹਾ, ਉਹਦੇ ਕਰਕੇ ਜਿਹੜੀ ਹੈਗੀ ਪ੍ਰਭਾਤ ਫੇਰੀ ਆਊਗੀ।
ਮੈਨ ਕਿਉ ਸਭ ਤੋਏ ਬਖਾਨਿਓ ਦੋਹਰਾ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਵਿਚਾਰ ਤੇਰੋ ਅਲਖ ਨਾ ਲਖਿਆ ਜਾਏ। ਤਤ ਭੇਦ ਹਰ ਹਰ ਨਾਮ ਕੀਆ ਬਾਤੀ ਦੀਪਕ ਦੇਹ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗ ਰੀਤ ਜਗਾਇਆ, ਬੂਝੇ ਬੂਝਨ ਹਾਰਾ। ਵਾਹਿਗੁਰੂ ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਨਾਰਦ ਬਾਣੀ।